ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਅਠਾਰਾਂ ਅਗਸਤ ਨੂੰ ਮੁਫਤ ਹੋਣ ਜਾ ਰਿਹਾ ਹੈ। ਕਿਸਾਨਾਂ ਨੇ ਐਨਐਚਏਆਈ ਨੂੰ ਅਲਟੀਮੇਟਮ ਦਿੱਤਾ ਤੇ ਕਿ ਵਾਹਨਾਂ ਤੇ ਲੱਗਣ ਵਾਲੇ ਟੈਕਸ ਨੂੰ ਘੱਟ ਕਰੇ। ਜੇਕਰ ਐਨਐਚਏਆਈ ਨੇ ਰੇਟ ਘੱਟ ਨਾ ਕੀਤੇ ਤਾਂ ਇੱਕ ਵਾਰ ਫਿਰ ਤੋਂ ਕਿਸਾਨ ਲਾਡੋਵਾਲ ਟੋਲ ਪਲਾਜ਼ੇ ਤੇ ਧਰਨਾ ਪ੍ਰਦਰਸ਼ਨ ਕਰਕੇ ਉਸ ਨੂੰ ਮੁਫਤ ਕਰਵਾਉਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਛਿਆਲੀ ਦਿਨ ਤੱਕ ਕਿਸਾਨਾਂ ਨੇ ਟੋਲ ਪਲਾਜ਼ਾ ਬੰਦ ਰੱਖਿਆ ਸੀ। ਹਾਈ ਕੋਰਟ 'ਚ ਕੇਸ ਚੱਲਿਆ, ਪਰ ਕਿਸਾਨ ਉੱਥੋਂ ਨਹੀਂ ਹਟੇ ਸੀ। ਪੰਜਾਬ ਸਰਕਾਰ ਦੇ ਵਕੀਲ ਨੇ ਕਾਫੀ ਬਹਿਸ ਕੀਤੀ, ਲੇਕਿਨ ਐਨਐਚਏਆਈ ਦੇ ਪੱਖ ਦੇ ਵਿੱਚ ਹਾਈ ਕੋਰਟ ਨੇ ਫੈਸਲਾ ਸੁਣਾਇਆ ਸੀ। ਕੋਈ ਇੱਕ ਵਾਰ ਫਿਰ ਤੋਂ ਕਿਸਾਨਾਂ ਨੇ ਕਹਿ ਦਿੱਤਾ ਹੈ ਕਿ ਅਠਾਰਾਂ ਤਰੀਕ ਨੂੰ ਟੋਲ ਪਲਾਜ਼ਾ ਫਿਰ ਤੋਂ ਮੁਫਤ ਕੀਤਾ ਜਾਵੇਗਾ।
ਫਿਰ ਕਿਉਂ ਸਾਡੇ ਨੌਜਵਾਨ ਸੰਗਦੇ ਨੇ ਮੋਹਰੇ ਝੰਡਾ ਲਾਉਣ ਵਾਸਤੇ? ਗਰਵ ਦੀ ਗੱਲ ਹੈ। ਜਿਹੜੇ ਤੁਸੀਂ ਝੰਡਾ ਲਾਇਆ ਹੋਵੇ, ਪੁਲਿਸ ਵਾਲਾ ਗਾਹਾਂ ਨੂੰ ਹੁੰਦਾ, ਫਿਰ ਪਿੱਛੇ ਹੋ ਜਾਂਦਾ ਵੀ ਇਹਨਾਂ ਬਲਾਵਾਂ ਨੂੰ ਨਾ ਛੇੜਿਓ, ਤੰਗ ਕਰਨਗੇ ਇਹ। ਤੇ ਫਿਰ ਇਹ ਤੁਹਾਡੀ ਤਾਕਤ ਨਹੀਂ ਤਾਂ ਕੀ ਹੈ? ਫਿਰ ਆਪਣੀ ਤਾਕਤ ਨੂੰ ਕਿਉਂ ਨਹੀਂ ਪਛਾਣਦੇ? ਕਿਉਂ ਆਪਾਂ ਹਰ ਜਥੇਬੰਦੀ ਕੋਲ ਤੁਰੇ ਫਿਰਦੇ ਵੀ ਸਾਨੂੰ ਕਾਰਡ ਬਣਾ ਦਿਓ? ਤੁਸੀਂ ਜਥੇਬੰਦੀ ਦਾ ਝੰਡਾ ਲਾਓ, ਪੱਕੇ ਤੌਰ ਤੇ ਜਥੇਬੰਦੀ ਨਾਲ ਜੁੜ ਜਾਓ। ਜੇ ਜਥੇਬੰਦੀ ਦਾ ਝੰਡਾ ਲਾਓਗੇ, ਉਹਦੇ ਸੱਦੇ ਤੇ ਧਰਨੇ ਦੇ ਵਿੱਚ ਆਓ, ਪ੍ਰੋਟੈਸਟ ਦੇ ਵਿੱਚ ਆਓ, ਤੁਹਾਡੀ ਤਾਕਤ ਨਜ਼ਰ ਆਊਗੀ। ਇਸ ਕਰਕੇ ਇਹ ਆਪਾਂ ਪ੍ਰਣ ਕਰ ਲੈਣਾ ਵੀ ਇਹਨਾਂ ਨੂੰ ਦੱਸ ਦੇਣਾ ਅੱਜ ਹੀ ਵੀ ਜੇ ਜਥੇਬੰਦੀਆਂ ਦੇ ਝੰਡੇ ਲੱਗਿਆਂ ਤੇ ਕਿਸੇ ਗੱਡੀ ਨੂੰ ਤੁਸੀਂ ਰੋਕ ਲਿਆ, ਤੇ ਮੈਂ ਤੁਹਾਨੂੰ ਬੇਨਤੀ ਵੀ ਕਰਦਾ, ਤੁਹਾਡੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਬੇਨਤੀ ਕਰਦਾ ਹੈ ਵੀ ਆਪਣੀ ਸਾਡੇ ਮੋਰਚੇ ਚੱਲ ਰਹੇ ਨੇ, ਕਿਉਂਕਿ ਮੇਰੀ ਕੱਲ ਵੀ ਅਸੀਂ ਕਨਵੈਨਸ਼ਨ ਸੀ ਸਾਡੀ ਚੰਡੀਗੜ੍ਹ, ਉੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀ, ਉੱਥੇ ਵੀ ਗੱਲ ਹੋਈ ਹੈ ਵੀ ਇਹਨੂੰ ਹਜੇ ਮੋਰਚਾ ਲਾਉਣ ਵੱਲ ਨਾ ਜਾਇਓ, ਅਲਟੀਮੇਟਮ ਦੇ ਦਿਓ। ਜੇ ਨਹੀਂ ਡਾਣੇ ਆਉਂਦੇ ਫਿਰ ਦੇਵਾਂਗੇ ਧਰਨਾ ਵੀ, ਚੁਕਾਵਾਂਗੇ ਇਹਨਾਂ ਦੇ ਉਹਦੇ ਮੋਹਰੇ ਬੰਬੂ ਗਾਰਡ ਜੇ ਸਿੱਟੇ ਹੋ ਤਾਂ ਫਿਰ ਫ੍ਰੀ ਕਰਾਂਗੇ ਸਾਰਾ ਕੁਝ ਹੀ। ਜੇ ਇਹ ਕਿਸਾਨਾਂ ਨੂੰ ਖੱਜਲ ਕਰਨਗੇ, ਪਹਿਲਾਂ ਜਿੱਥੋਂ ਸ਼ੁਰੂ ਸੀ ਹੋਏ ਉੱਥੋਂ ਫਿਰ ਸ਼ੁਰੂ ਹੋਈਏ, ਕਿਉਂਕਿ ਇਹਨੀ ਅੱਜ ਸ਼ੁਰੂ ਕਰ ਦਿੱਤਾ ਸੀ ਇਹ ਕੰਮ ਵੀ ਤੁਹਾਡੇ ਕਿਸਾਨਾਂ ਦੇ ਕਾਰਡ ਨਹੀਂ ਚੱਲਣੇ। ਮੈਂ ਹੁਣ ਬੇਨਤੀ ਕਰ, ਇਹਦਾ ਮਤਲਬ ਜੇ ਸ਼ੇਰ ਨੇ ਸ਼ਿਕਾਰ ਕਰਨਾ ਛੱਡਤਾ ਤੇ ਉਹ ਸ਼ਾਕਾਹਾਰੀ ਨਹੀਂ ਹੋ ਗਿਆ। ਇਹ ਮਤ ਸਮਝਿਓ ਵੀ ਹਾਈ ਕੋਰਟ ਦਾ ਆਰਡਰ ਲੈ ਕੇ ਅਸੀਂ ਦੋ ਸਾਥੀ ਇਹਨਾਂ ਦੇ ਅੰਦਰ ਦੇਤੇ ਤੇ ਮਨਮਰਜ਼ੀ ਇਹਨਾਂ ਦੀ ਕਰਾਵਾਂਗੇ ਅਸੀਂ। ਫਿਰ ਜੇ ਨਹੀਂ ਤਾਂ ਫਿਰ ਅਸੀਂ ਮਾਨਯੋਗ ਹਾਈ ਕੋਰਟ ਦਾ ਸਨਮਾਨ ਕਰਦੇ ਹਾਂ, ਪਰ ਜੇ ਫੈਸਲਾ ਲੋਕ ਹਿੱਤ 'ਚ ਨਹੀਂ ਆਏਗਾ ਫਿਰ ਅਸੀਂ ਕਿਤੇ ਹੀ ਉਸ ਫੈਸਲੇ ਨਹੀਂ ਮੰਨਾਂਗੇ।
ਔਰ ਫਿਰ ਇਸ ਟੋਲ ਨੂੰ ਪੱਕੇ ਤੌਰ ਤੇ ਫ੍ਰੀ ਕਰਾਂਗੇ। ਫਿਰ ਦੇਖਾਂਗੇ ਸਰਕਾਰ ਦੀ ਤਾਕਤ ਦਾ ਟਕਰਾਅ ਚਾਹਾਂਗੇ। ਫਿਰ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਸਾਰੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਜਿਵੇਂ ਜਸਕਰਨ ਭਾਜੀ ਨੇ ਕਿਹਾ। ਜਿਹੜੀਆਂ ਜਥੇਬੰਦੀਆਂ ਅੱਜ ਇਸ ਮੋਰਚੇ ਤੋਂ ਵੀ ਬਾਹਰ ਨੇ, ਉਹਨਾਂ ਨਾਲ ਵੀ ਰਾਬਤਾ ਮੇਰਾ ਹੋਇਆ ਹੈ। ਸਭ ਆਉਣ ਨੂੰ ਤਿਆਰ ਨੇ ਔਰ ਇਕੱਠਾ ਹੋਊ ਸਾਰਾ ਪੰਜਾਬ, ਤਾਂ ਫਿਰ ਪੂਰੇ ਪੰਜਾਬ ਦੇ ਜਿਹੜੇ ਟੋਲ ਆ, ਸਾਰੇ ਦੇ ਸਾਰੇ ਭਜਾਵਾਂਗੇ ਨਾ। ਜਿਵੇਂ ਜਸਕਰਨ ਭਾਜੀ ਨੇ ਆਖਿਆ ਹੈ ਵੀ ਅੱਠ ਪਰਸੈਂਟ ਤੁਹਾਡੇ ਕੋਲੋਂ ਟੈਕਸ ਵਸੂਲਿਆ ਜਾਂਦਾ ਹੈ, ਤੇ ਫਿਰ ਇੱਕ ਗੱਡੀ ਜਿਹੜੀ ਦਸ ਲੱਖ ਦੀ ਆ, ਉਹ ਤੇ ਤੁਹਾਨੂੰ ਅੱਸੀ ਹਜ਼ਾਰ ਰੁਪਇਆ ਟੈਕਸ ਪਹਿਲਾਂ ਲੈਂਦੇ ਲੋਕ ਹੈ, ਤੇ ਫਿਰ ਟੋਲ ਟੈਕਸ ਉੱਪਰ ਦੀ ਹੈ ਗੁੰਡਾ ਟੈਕਸ। ਇਸ ਕਰਕੇ ਫਿਰ ਨਹੀਂ ਚੱਲਣ ਦਿਆਂਗੇ ਪੰਜਾਬ 'ਚ ਇਹ ਕੁਝ। ਜਿਵੇਂ ਦਿਲਬਾਗ ਭਾਜੀ ਨੇ ਕਿਹਾ ਕਿ ਪੰਜਾਬ
ਰਾਏ ਸਾਹਿਬ ਦਾ ਇਸ ਤਰ੍ਹਾਂ ਜੀ ਅੱਜ ਆਪਣੇ ਕੋਲੇ ਇਸ ਤਰ੍ਹਾਂ ਸ- ਚੀਮਾ ਸਾਹਿਬ ਹੈ ਨਹੀਂ, ਇਸ ਮੈਂ ਦੱਸ ਦਿੰਦਾ ਕਿਵੇਂ ਕਰ। ਜਿੰਨੀਆਂ ਵੀ ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਮੇਰੇ ਵੱਲ ਧਿਆਨ ਦਿਓ ਜੀ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਕੈਂਟਰ ਯੂਨੀਅਨ ਤੇ ਨੌਜਵਾਨ ਕਿਸਾਨ ਮਜ਼ਦੂਰ ਸ਼ਹੀਦ ਕਮੇਟੀ ਪੰਜਾਬ, ਕਿਸਾਨ ਯੂਨੀਅਨ ਅੰਮ੍ਰਿਤਸਰ, ਇਹ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਹਾਜ਼ਰੀ ਭਰੀ ਆ, ਨਾਲ ਆਪਣੇ ਨਾਲ ਮੋਢੇ ਨਾਲ ਮੋਢਾ ਮਿਲਾ ਬਹਿ ਕੇ ਬੈਠੇ ਆ ਔਰ ਲੜਾਈ ਲੜਨ ਦਾ ਅੱਗੇ ਪ੍ਰਣ ਲਿਆ। ਬੇਨਤੀ ਆ ਵੀ ਜਦੋਂ ਵੀ ਪ੍ਰਸ਼ਾਸਨ ਸਾਦਾ, ਸਾਡੀ ਇੱਕ ਸ਼ੁਰੂ ਤੋਂ ਰਹੀ ਆ, ਚਾਹੇ ਤੁਸੀਂ ਆ ਕੈਂਟਰ ਯੂਨੀਅਨ ਵਾਲੇ ਬੈਠੇ, ਟੈਕਸੀ ਯੂਨੀਅਨ ਵਾਲੇ, ਅਸੀਂ ਸਾਰਿਆਂ ਨੂੰ ਕਹਿੰਦੇ ਹੁੰਦੇ ਆ ਭਾਈ ਅੱਜ ਮੀਟਿੰਗ ਆ, ਇੱਕ ਇੱਕ ਬੰਦਾ ਆਪਣਾ ਭੇਜ ਦਿਓ ਮੀਟਿੰਗ ਦੇ ਵਿੱਚ, ਕਿਉਂਕਿ ਅਸੀਂ ਜਿੱਦਣ ਦੀ ਯੂਨੀਅਨ ਬਣਾਈ ਆ, ਦੋ ਕੁ ਸਾਲ ਹੋਏ ਆ, ਮੈਂ ਚੜੂਨੀ ਨਾਲ ਸੀਗਾ। ਅੱਜ ਚੜੂਨੀ ਨਾਲ ਕੋਈ ਮ- ਹੋ ਗਏ ਸਾਡੇ, ਚਲੋ ਚੱਲਦੇ ਹੁੰਦੇ ਭਰਾਵਾਂ ਦੇ ਸੌ ਵਾਰੀ।